ਮੰਗਣੀ ਹੈ ਵੀ ਮਹਾਰਾਜ, ਸਾਨੂੰ ਸੰਘਰਸ਼ ਕਰਨ ਦਾ ਬਲ ਜ਼ਰੂਰ ਬਖਸ਼ੋ। ਇਹ ਕਿਸੇ ਨੇ ਤੁਹਾਡੀ ਬਾਤ ਨਹੀਂ ਪੁੱਛਣੀ। ਆਉਂਦੇ 10-20 ਸਾਲਾਂ ਤੱਕ ਇੱਥੇ ਸਿੱਖਾਂ ਦੇ ਮੂੰਹ ਤੇ ਚਪੇੜਾਂ ਮਾਰਿਆ ਕਰਨਗੇ ਭਈਏ ਆਣ ਕੇ, ਜਿਹੜੇ ਹਾਲਾਤ ਪੈਦਾ ਹੋ ਗਏ ਨੇ। ਤੇ ਅੱਜ ਪੈ ਰਹੀ ਹੈ ਲੁਧਿਆਣੇ, ਅੱਜ ਤੋਂ 4-5 ਮਹੀਨੇ ਪਹਿਲਾਂ ਲੁਧਿਆਣੇ ਇੱਕ ਸਿੱਖ ਨੂੰ ਬੰਨ੍ਹ ਕੇ ਭਈਆਂ ਨੇ ਕੁੱਟਿਆ ਤੇ ਸਾਰੇ ਲੋਕ ਤਮਾਸ਼ਬੀਨ ਬਣ ਕੇ ਵੇਖਦੇ ਰਹੇ ਉੱਥੇ। ਇਹ ਹਾਲਾਤ ਪੰਜਾਬ ਦੇ ਬਣ ਚੁੱਕੇ ਨੇ। ਸੋ ਅਸੀਂ ਇਸ ਧਰਤੀ ਨੂੰ ਛੱਡ ਕੇ ਜਾ ਰਹੇ ਹਾਂ। ਬੇਸ਼ੱਕ ਉਹ 'ਚ ਹਕੂਮਤ ਦਾ ਦੋਸ਼ ਹੈ, ਸਾਡੇ ਨੌਜਵਾਨਾਂ ਦੀ ਕੋਈ ਗਲਤੀ ਨਹੀਂ, ਪਰ ਜੇ ਹਕੂਮਤ ਤੇ ਸਾਡੀ ਵਿਰੋਧੀ ਹੈ, ਘੱਟੋ ਘੱਟ ਆਪਾਂ ਆਪਣੀ ਧਰਤੀ ਦੇ ਨਾਲ ਦਗਾ ਤੇ ਨਹੀਂ ਨਾ ਕਮਾਉਣੀ। ਅਸੀਂ ਇਹ ਸੋਚੀਏ ਵੀ ਉੱਥੇ ਜਾ ਕੇ ਵੀ ਅਸੀਂ ਦਿਹਾੜੀਆਂ ਕਰਨੀਆਂ ਨੇ, ਉੱਥੇ ਜਾ ਕੇ ਵੀ ਰੋਟੀ ਪਾਣੀ ਛਕਣਾ ਹੈ ਅਖੀਰ ਨੂੰ, ਉੱਥੇ ਜਾ ਕੇ ਵੀ ਬੱਚੇ ਪਾਲਣੇ, ਸਾਰਾ ਕੰਮ ਇੱਥੇ ਵੀ ਹੋ ਜਾਂਦਾ। ਇਹਨਾਂ ਦੁਨਿਆਵੀ ਲਾਲਚਾਂ ਨੇ ਸਾਨੂੰ ਮੁਕਤੀ ਨਹੀਂ ਦਿਵਾਉਣੀ। ਜਿਹੜਾ ਬੰਦਾ ਇੱਥੇ ਭਟਕਣਾ ਜੇ, ਜਿਹਦੇ ਇੱਥੇ ਸਬਰ ਨਹੀਂ, ਉਹਦੇ 'ਚ ਉੱਥੇ ਜਾ ਕੇ ਵੀ ਸਬਰ ਨਹੀਂ ਆਉਣਾ। ਸਬਰ ਸੰਤੋਖ ਮਹਾਰਾਜ ਸੱਚੇ ਪਾਤਸ਼ਾਹ ਕੋਲੋਂ ਮੰਗਣਾ ਹੈ, ਉਹਨੇ ਬਖਸ਼ਣਾ ਹੈ। ਤੇ ਜੇ ਇੱਥੇ ਸਬਰ ਨਹੀਂ ਉਹਨੇ ਬਖਸ਼ਿਆ ਤਾਂ ਉੱਥੇ ਕਿੱਦਾਂ ਬਖਸ਼ ਦੂ? ਉੱਥੇ ਤੇ ਦੁਨਿਆਵੀ ਚਕਾਚੌਂਧ ਏਡੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਹੁਣ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਦੀ ਜਿਹੜੀ ਵੀਡੀਓ ਸੁਣ ਕੇ ਹਟੇ ਹੋ, ਜਿਹੜਾ ਕਿ ਭਾਈ ਅੰਮ੍ਰਿਤਪਾਲ ਸਿੰਘ 2 ਸਾਲ ਤੁਹਾਨੂੰ ਪਹਿਲਾਂ ਕਹਿ ਗਿਆ ਸੀ ਕਿ ਇਹਨਾਂ ਭਈਆਂ ਨੇ ਪੰਜਾਬ ਤੇ ਰਾਜ ਕਰਨਾ ਤੇ ਇਹਨਾਂ ਭਈਆਂ ਨੇ ਤੁਹਾਨੂੰ ਕੱਲੇ ਕੱਲਿਆਂ ਨੂੰ ਕੁੱਟਣਾ ਗਾ। ਉਹਨਾਂ ਨੇ ਇੱਕ ਲੁਧਿਆਣੇ ਦੀ ਘਟਨਾ ਦੀ ਜਿਹੜੀ ਯਾਦ ਕਰਾਈ ਸੀ ਤੁਹਾਨੂੰ ਕਿ ਲੁਧਿਆਣੇ ਦੇ ਵਿੱਚ ਇੱਕ ਪੰਜਾਬੀ ਨੌਜਵਾਨ ਨੂੰ ਇਹਨਾਂ ਭਈਆਂ ਨੇ ਬੰਨ੍ਹ ਕੇ ਕੁੱਟਿਆ ਸੀ। ਫਿਰ ਕਿਸ ਤਰ੍ਹਾਂ ਹਾਲਾਤ ਹੋਏ ਭਈਏ ਜਿਹੜੇ ਕਿ ਪੰਜਾਬ ਦੇ ਅੰਦਰ, ਜਿਹੜਾ ਆਪਾਂ ਕਹਿ ਦਈਏ ਲੁਧਿਆਣੇ ਦੇ ਵਿੱਚ ਸਭ ਤੋਂ ਵੱਧ ਆ, ਤੇ ਉੱਥੇ ਨੰਗਾ ਨਾਚ ਕੀਤਾ, ਗੁੰਡਾਗਰਦੀ ਕੀਤੀ ਭਈਆਂ ਨੇ, ਇੱਕ ਸਿੱਖ ਨੌਜਵਾਨ ਨੂੰ ਬੰਨ੍ਹ ਕੇ ਕੁੱਟਿਆ ਗਿਆ। ਤੇ ਅੱਜ ਤੁਸੀਂ ਹਾਲਾਤ ਹੁਣ ਦੇਖ ਲਓ, ਉਸ ਤੋਂ ਬਾਅਦ ਵਿਗੜਦੇ ਵਿਗੜਦੇ ਹੁਣ ਜਿਹੜੇ ਕਿ ਮੋਹਾਲੀ ਦੇ ਵਿੱਚ ਭਈਆਂ ਵੱਲੋਂ ਦੋ ਨੌਜਵਾਨਾਂ, ਸਿੱਖ ਨੌਜਵਾਨਾਂ ਦਾ ਕਤਲ ਕਰ ਦਿੱਤਾ। ਹੁਣ ਤੁਸੀਂ ਹਾਲਾਤ ਵੇਖ ਲਓ, ਜਿਹੜੇ ਅੱਜ ਭਾਈ ਅੰਮ੍ਰਿਤਪਾਲ ਸਿੰਘ ਦੇ ਖਿਲਾਫ ਬੋਲ ਰਹੇ ਨੇ। ਅੱਜ ਭਾਈ ਅੰਮ੍ਰਿਤਪਾਲ ਸਿੰਘ ਨੇ ਮੁੱਦਾ 2 ਸਾਲ ਪਹਿਲਾਂ ਚੁੱਕ ਦਿੱਤਾ ਸੀ ਕਿ ਆਉਣ ਵਾਲੇ ਟਾਈਮ ਦੇ ਵਿੱਚ ਭਈਏ ਤੁਹਾਡੇ ਛਿੱਤਰ ਮਾਰਿਆ ਕਰਨਗੇ। ਛਿੱਤਰ ਮਾਰਨ ਤੋਂ ਬਾਅਦ ਹੁਣ ਵੱਡਾ ਜਿਹੜਾ ਕਾਤਲ ਹੋਏ ਨੇ, ਦੋ ਨੌਜਵਾਨਾਂ ਦਾ ਕਾਤਲ ਕੀਤਾ ਗਾ ਭਈਆਂ ਵੱਲੋਂ, ਜਿਹਨੂੰ ਪ੍ਰਵਾਸੀ ਮਜ਼ਦੂਰ ਕਹਿੰਦੇ ਹੋ ਤੁਸੀਂ, ਇੱਥੇ ਆ ਕੇ ਵੱਸ ਗਏ ਨੇ। ਇੱਥੇ ਆ ਕੇ ਉਹਨਾਂ ਨੇ ਸਾਰਾ ਕੁਛ, ਆਪਣੀਆਂ ਵੋਟਾਂ ਵੀ ਬਣਾ ਲਈਆਂ, ਪਰਿਵਾਰਵਾਦ, ਇੱਥੇ ਕੋਠੀਆਂ, ਵੱਡੇ ਵੱਡੇ ਮਹਿਲ ਬਣਾ ਰਹੇ ਨੇ। ਤੇ ਅੱਜ ਸਾਡੇ ਬੜੇ ਦੁੱਖ ਨਾਲ ਕਹਿਣਾ ਪੈ ਰਿਹਾ, ਸਾਡੇ ਨੌਜਵਾਨ ਅੱਜ ਕੈਨੇਡਾ, ਆਸਟ੍ਰੇਲੀਆ, ਸਿੰਗਾਪੁਰ, ਮਲੇਸ਼ੀਆ, ਹੋਰ ਜਗ੍ਹਾ ਜਗ੍ਹਾ ਤੇ ਜਿਹੜੇ ਜਾ ਰਹੇ ਨੇ ਆਪਣੇ ਘਰ-ਬਾਰ ਛੱਡ ਕੇ।
ਚਲੋ ਆਪਾਂ ਮੰਨਦੇ ਆ ਕਿ ਗਰੀਬ ਬੰਦੇ ਦੀ ਮਜਬੂਰੀ ਹੁੰਦੀ ਆ, ਪਰ ਇਹ ਕਾਹਦੀ ਮਜਬੂਰੀ ਆ ਕਿ ਤੁਸੀਂ ਆਪਣੇ ਘਰ ਖਾਲੀ ਕਰ ਜਾਂਦੇ ਹੋ ਤੇ ਇੱਥੇ ਇੱਕ ਅੱਕ ਲਾ ਜਾਂਦੇ ਹੋ? ਆਪਾਂ ਪੰਜਾਬੀ ਦੇ ਵਿੱਚ ਕਿਹਾ ਜਾਂਦਾ ਗਾ ਕਿ ਅੱਕ ਲਾ ਕੇ ਤੁਰ ਜਾਂਦੇ ਹੋ ਤੁਸੀਂ, ਆਪਣੇ ਘਰ ਕਿਰਾਏ ਤੇ ਦੇ ਕੇ ਭਈਆਂ ਨੂੰ, ਪ੍ਰਵਾਸੀ ਮਜ਼ਦੂਰ ਜਿਹਨੂੰ ਕਹਿੰਦੇ ਹੋ। ਉਹ ਇੱਕ ਤਾਂ ਤੁਹਾਡਾ ਪੰਜਾਬੀਆਂ ਦਾ ਕੰਮ ਖੋਹੰਦੇ ਆ। ਹਰ ਇੱਕ ਥਾਂ ਤੇ ਜਿਹੜਾ ਭਈਆ ਮਿਲੂਗਾ ਤੁਹਾਨੂੰ, ਸੈਲਰ 'ਚ ਵਗ ਜਾਓ, ਕਿਸੇ ਦੀ ਕੋਠੀ 'ਚ ਵਗ ਜਾਓ, ਕਿਸੇ ਦੇ ਹੋਰ ਕਿਤੇ ਜਿਹੜੀ ਮਰਜ਼ੀ ਜਗ੍ਹਾ ਤੇ ਵਗ ਜਾਓ, ਤੁਹਾਨੂੰ ਭਈਆਂ ਦਾ ਰਾਜ ਮਿਲੂਗਾ। ਸ਼ਹਿਰਾਂ ਦੇ ਵਿੱਚ ਵੱਡੀ ਗਿਣਤੀ ਇਹਨਾਂ ਭਈਆਂ ਦੀ ਹੋਣ ਲੱਗ ਪਈ ਆ। ਪੰਜਾਬੀ ਜਿਹੜੇ ਨਿੱਤ ਘਟਦੇ ਜਾ ਰਹੇ ਨੇ। ਇੱਕ ਤਾਂ ਪੰਜਾਬੀਆਂ ਦੀ ਜਿਹੜੀ ਆਬਾਦੀ ਆ, ਉਹ ਪਹਿਲਾਂ ਨਾਲੋਂ ਬਹੁਤ ਘਟ ਰਹੀ ਆ, ਕਿਉਂਕਿ ਹਰ ਇੱਕ ਅੱਜ ਪੰਜਾਬੀ ਇੱਕ ਤੋਂ ਵੱਧ ਜਿਹੜਾ ਬੱਚਾ ਪੈਦਾ ਨਹੀਂ ਕਰ ਰਿਹਾ। ਸਭ ਤੋਂ ਵੱਡੀ ਮੁਸ਼ਕਲ ਹੋ ਰਹੀ ਆ। ਇੱਕ ਬੱਚਾ ਪੈਦਾ ਹੁੰਦਾ ਤੇ ਉਸ ਨੂੰ ਜਹਾਜ਼ 'ਤੇ ਚੜ੍ਹਾ ਦਿੰਦਾ, ਚਾਹੇ ਧੀ ਹੋਵੇ ਚਾਹੇ ਮੁੰਡਾ ਹੋਵੇ, ਤੇ ਆਪ ਇਕੱਲੇ ਕੋਠੀਆਂ ਦੇ ਵਿੱਚ ਰਹਿ ਜਾਂਦੇ ਆ। ਜਦੋਂ ਬਜ਼ੁਰਗ ਅਵਸਥਾ ਦੇ ਵਿੱਚ ਹੁੰਦੇ ਆ ਤੇ ਉਦੋਂ ਉਹਨਾਂ ਨੂੰ ਵੀ ਲੈ ਕੇ ਜਿਹੜਾ ਉਹ ਨੌਜਵਾਨ ਆਪਣੇ ਉੱਥੇ ਕੈਨੇਡਾ, ਅਮਰੀਕਾ ਦੇ ਵਿੱਚ ਪਹੁੰਚ ਜਾਂਦੇ ਨੇ ਤੇ ਫਿਰ ਇੱਥੇ ਜਿਹੜੇ ਕੋਠੀਆਂ ਨੂੰ ਜਾਂ ਤਾਂ ਜਿੰਦੇ ਲੱਗ ਜਾਂਦੇ ਨੇ ਜਾਂ ਫਿਰ ਉਹ ਪ੍ਰਵਾਸੀ ਮਜ਼ਦੂਰ ਤੁਹਾਡੀਆਂ ਕੋਠੀਆਂ ਤੇ ਕਬਜ਼ਾ ਵੀ ਕਰਦੇ ਨੇ ਤੇ ਇੱਥੇ ਐਸ਼ ਪ੍ਰਸਤੀਆਂ ਵੀ ਕਰਦੇ ਨੇ ਤੁਹਾਨੂੰ, ਤੇ ਇੱਥੇ ਨੌਜਵਾਨਾਂ ਨੂੰ ਮਾਰਦੇ ਵੀ ਨੇ ਤੇ ਇੱਥੇ ਸਰਪੰਚ ਵੀ ਉੱਠਦੇ ਨੇ। ਦੇਖੋ ਕਿ ਇੱਕ ਭਈਆਂ ਦਾ ਪਿੰਡ ਆ, ਆਪਾਂ ਇਹ ਕਹਿ ਲਈਏ ਕਿ ਭਈਆਂ ਦਾ ਪਿੰਡ ਹੀ ਕਹਿ ਲਓ, ਪੰਜਾਬੀਆਂ ਦੀ 900 ਵੋਟ ਆ ਤੇ ਭਈਆਂ ਦੀ 6500 ਵੋਟ ਆ। ਤੇ ਇਦੂੰ ਵੱਧ ਸ਼ਰਮ ਕੀ ਹੋਊਗੀ ਸਾਡੇ ਦੇ ਨਾਲ? ਪਿੰਡ ਰੋਡੇ ਸੰਤ ਬਾਬਾ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲੇ ਦਾ ਪਿੰਡ ਹੋਵੇ ਤੇ ਉੱਥੋਂ ਲੋਕਾਂ ਦੀ ਮਰੀ ਜ਼ਮੀਰ ਵਾਲਿਆਂ ਨੇ ਮਜ਼ਦੂਰ ਨੂੰ, ਪ੍ਰਵਾਸੀ ਭਈਏ ਨੂੰ ਖੜ੍ਹਾ ਕੀਤਾ। ਠੀਕ ਆ ਕਿ ਲੱਖੇ ਸਿਧਾਣੇ ਅਤੇ ਹੋਰ ਨੌਜਵਾਨਾਂ ਨੇ ਆਵਾਜ਼ ਚੁੱਕਣੀ ਸ਼ੁਰੂ ਕਰ ਦਿੱਤੀ। ਖਾਸ ਕਰਕੇ ਲੱਖੇ ਸਿਧਾਣੇ ਨੇ ਪੂਰਾ ਜਿਹੜਾ ਰੌਲਾ ਪਾਇਆ, ਇਹ ਮੁੱਦਾ ਭਖਦਾ ਭਖਦਾ ਗਾ ਤੇ ਉੱਥੇ ਜਾ ਪਹੁੰਚਿਆ ਤੇ ਫਿਰ ਉੱਥੇ ਲੋਕਾਂ ਨੇ ਜਿਹੜਾ ਕਿ ਪੰਜਾਬੀ ਨੂੰ ਜਿਤਾ ਦਿੱਤਾ ਸਰਪੰਚ। ਜੇ ਲੱਖਾ ਸਿਧਾਣਾ ਨਾ ਬੋਲਦਾ ਜਾਂ ਹੋਰ ਨੌਜਵਾਨ ਨਾ ਬੋਲਦੇ ਤਾਂ ਉੱਥੇ ਸਰਪੰਚ ਕਿਹਦਾ ਹੋਣਾ ਸੀ? ਭਈਆਂ ਦਾ। ਤੇ ਤੁਹਾਡੇ ਪੰਜਾਬੀ ਤੇ ਅੱਜ ਵੀ ਥੱਲੇ ਲੱਗੇ ਹੋਏ ਨੇ ਬਹੁਤੇ ਇਹਨਾਂ ਭਈਆਂ ਦੇ। ਇਸ ਕਰਕੇ ਜਿਹੜੇ ਅੱਜ ਹਾਲਾਤ ਬਣੇ ਨੇ, ਇਸ ਕਰਕੇ ਅਸੀਂ ਕਹਿੰਦੇ ਆ ਕਿ ਭਾਈ ਅਮ੍ਰਿਤਪਾਲ ਸਿੰਘ ਇਹਨਾਂ ਗੱਲਾਂ ਦੇ ਮੁੱਦੇ ਚੁੱਕਦਾ ਸੀ।
ਹੋਰ ਸਾਡੇ ਅੰਮ੍ਰਿਤਪਾਲ ਮਾਸੀ ਦਾ ਮੁੰਡਾ ਨਹੀਂ ਕਿ ਅਸੀਂ ਉਸ ਦਾ ਉਹ ਕਰਦੇ ਹਾਂ ਕਿ ਸਾਡਾ ਇੱਕ ਸਿੱਖ ਆਗੂ ਸੀ, ਸਾਨੂੰ ਉਹਦੇ ਵਿੱਚੋਂ ਕੁਝ ਨਾ ਕੁਝ ਦੀਂਹਦਾ ਸੀ, ਨਜ਼ਰ ਆਉਂਦਾ ਸੀ ਕਿ ਭਾਈ ਅੰਮ੍ਰਿਤਪਾਲ ਸਿੰਘ ਨਸ਼ਿਆਂ ਨੂੰ ਠੱਲ੍ਹ ਪਾਊਗਾ। ਪੰਜਾਬੀ ਦੇ ਵਿੱਚ ਜਿਹੜਾ ਕੁਛ ਅੱਜ ਪੰਜਾਬ ਦੇ ਵਿੱਚ ਹੋ ਰਿਹਾ, ਭਈਆਂ ਵੱਲੋਂ ਕਤਲ ਹੋ ਰਹੇ ਨੇ, ਬੰਨ੍ਹ ਕੇ ਕੁੱਟੇ ਜਾ ਰਹੇ ਨੇ, ਜਾਂ ਹੋਰ ਕਿੰਨੀਆਂ ਕੁਰੀਤੀਆਂ ਵੱਧ ਰਹੀਆਂ ਨੇ, ਤੇ ਸਿੱਖ ਨੂੰ ਲੱਗਦਾ ਸੀ, ਸਿੱਖ ਨੌਜਵਾਨਾਂ ਨੂੰ ਲੱਗਦਾ ਸੀ, ਹਰ ਇੱਕ ਪੰਜਾਬੀ ਨੂੰ ਲੱਗਦਾ ਸੀ। ਐਵੇਂ ਨਹੀਂ ਖਡੂਰ ਸਾਹਿਬ ਵਾਸੀਆਂ ਨੇ 4 ਲੱਖ ਵੋਟਾਂ ਦੇ ਨਾਲ ਜਿਤਾਤਾ। ਤੇ ਅੱਜ ਫੇਸਬੁੱਕੀ ਵਿਦਵਾਨ ਜਿਹੜੇ ਆ ਟਿੱਡੀ ਮੱਕੜੀ ਤੁਰੇ ਫਿਰਦੇ ਨੇ, ਤੇ ਜਿਨ੍ਹਾਂ ਦੇ ਮਗਰ ਇੱਕ ਬੰਦਾ ਤੁਰਦਾ ਨਹੀਂ, ਇੱਕ ਬੰਦਾ ਨਹੀਂ ਤੁਰਦਾ ਜਿਨ੍ਹਾਂ ਦੇ ਮਗਰ, ਅੱਜ ਉਹ ਸਭ ਤੋਂ ਵੱਧ ਰੌਲਾ ਕਿਹਦੇ ਵਾਸਤੇ ਪਾਉਂਦੇ ਨੇ? ਅੰਮ੍ਰਿਤਪਾਲ ਵਾਸਤੇ। ਚਲੂਣੇ ਲੜੀ ਜਾਂਦੇ ਉਹਨਾਂ ਸਾਰਾ ਦਿਨ। ਜਦੋਂ ਕੋਈ ਅੰਮ੍ਰਿਤਪਾਲ ਦਾ ਨਾਂ ਲੈ ਦੇ ਮੇਰੇ ਵਰਗਾ, ਤੇ ਫਿਰ ਉਹਨਾਂ ਨੂੰ ਧਮਕੀਆਂ, ਫਿਰ ਫੋਨ ਦਿੰਦਾ ਕਰਦੇ ਆ ਜੀ, ਤੁਸੀਂ ਅੰਮ੍ਰਿਤਪਾਲ ਦਾ ਨਾਂ ਲੈ ਤਾਂ ਮੈਂ ਤੁਹਾਡੇ ਤੇ ਕੇਸ ਕਰਾ ਦੂੰਗਾ, ਫਲਾਨਾ ਕਰਾ ਦੂੰਗਾ। ਇਹ ਲੋਕ ਸ਼ੈਤਾਨ ਲੋਕ ਨੇ। ਇਹ ਮੈਂ ਇੱਕ ਤਰ੍ਹਾਂ ਦੇ ਕਹਿ ਦੂੰਗਾ ਕਿ ਕੁਝ ਲੋਕ ਨੇ ਜਿਹੜੇ ਇਹੋ ਜਿਹੇ ਪੁਲਿਸ ਦੇ ਟੌਟ ਬਣੇ ਹੋਏ ਨੇ, ਟੌਟਗਿਰੀ ਕਰਦੇ ਆ, ਪਤਾ ਨਹੀਂ ਸਿਕਿਉਰਟੀਆਂ ਲੈਂਦੇ ਆ ਕਾਹਦੇ ਚੱਕਰ ਦੇ ਵਿੱਚ, ਵਿਊਆਂ ਦੇ ਚੱਕਰ ਵਿੱਚ, ਜਾਂ ਇਹ ਸਰਕਾਰ ਦੇ ਪਾਲੇ ਹੋਏ ਨੇ, ਕੁਝ BJP ਨੇ ਸੱਦੇ ਹੋਏ ਨੇ, ਕੁਝ ਹੋਰ ਜਿਹੜੀਆਂ ਸਰਕਾਰਾਂ ਨੇ ਉਹਨਾਂ ਨੇ ਸੱਦੇ ਹੋਏ ਨੇ ਇਹ ਲੋਕ। ਇਸ ਕਰਕੇ ਜਿਹੜਾ ਤੁਹਾਨੂੰ ਮੈਂ ਵੀਡੀਓ ਸੁਣਾਉਣ ਦਾ ਮੇਰਾ ਭਾਈ ਅੰਮ੍ਰਿਤਪਾਲ ਸਿੰਘ ਦਾ ਮਕਸਦ ਇਹ ਸੀ ਕਿ ਉਹਨਾਂ ਨੇ 2 ਸਾਲ ਪਹਿਲਾਂ ਜਿਹੜੀ ਆਉਣ ਸਾਰ ਜਿਹੜੀ ਗੱਲ ਆ ਇੱਥੇ ਕੀਤੀ ਕਿ ਪੰਜਾਬੀਓ, ਤੁਹਾਡਾ ਜਿਹੜਾ ਰਾਜ ਭਾਗ ਆ, ਇਹਦੇ ਉੱਤੇ ਭਈਆ ਰਾਜ ਕਰ ਰਹੇ ਨੇ, ਤੁਹਾਨੂੰ ਇੱਥੇ ਕੁੱਟ ਰਹੇ ਨੇ ਪੰਜਾਬ ਦੇ ਵਿੱਚ ਆ ਕੇ, ਤੇ ਸਾਡਾ ਕਿਤੇ ਰਾਜ ਕਾਬਲ ਕੰਧਾਰ ਤੱਕ ਹੁੰਦਾ ਸੀ। ਗੱਲਾਂ ਕਰਨੀਆਂ ਬੜੀਆਂ ਸੌਖੀਆਂ ਨੇ, ਤੇ ਇੱਥੇ ਜਿਹੜੇ ਫੇਸਬੁੱਕ ਤੇ ਬਹਿ ਕੇ ਭਕਾਈ ਮਾਰਨ ਜੋਗੇ ਨੇ, ਸਿਰਫ ਗੱਲਾਂ ਕਰਨ ਜੋਗੇ ਨੇ, ਉਹਦੇ ਨਾਲ ਲੜ ਪਏ, ਉਹਦੇ ਨਾਲ ਲੜ ਪਏ। ਗਰਾਊਂਡ ਤੇ ਆ ਕੇ ਜਾਂ ਤਾਂ ਤੁਸੀਂ ਕੰਮ ਕਰਕੇ ਵਿਖਾ ਦਿਓ, ਤੁਹਾਡੇ ਮਗਰ ਤੁਰ ਪਏਗਾ, ਪਰ ਤੁਹਾਡਾ ਮੂੰਹ ਨਹੀਂ, ਸਿਰ ਨਹੀਂ, ਤੁਹਾਡੇ ਮਗਰ ਤੁਰੂ ਕੌਣ ਬਈ? ਅੰਮ੍ਰਿਤਧਾਰੀ ਤੁਸੀਂ ਨਹੀਂ, ਸਿੱਖ ਤੁਸੀਂ ਨਹੀਂ, ਨਾ ਤੁਹਾਨੂੰ ਸਿੱਖ ਕਹਿ ਸਕਦੇ ਆ, ਨਾ ਤੁਹਾਨੂੰ ਕੁਛ ਹੋਰ ਕਹਿ ਸਕਦੇ ਆ। ਹੁਣ ਤੁਹਾਡਾ ਇਹ ਨਹੀਂ ਪਤਾ ਕਿ ਕਿਹੜੇ ਤੁਸੀਂ ਉਹਦੇ ਵਿੱਚ ਜਨਮੇ ਹੋ, ਕਿਹੜੇ ਧਰਮ ਦੇ ਬੰਦੇ ਹੋ ਤੁਸੀਂ। ਪਹਿਲੀ ਗੱਲ ਤਾਂ ਤੁਹਾਡਾ ਕੋਈ ਧਰਮ ਨਹੀਂ, ਕੋਈ ਦੀਨ ਨਹੀਂ। ਇਸ ਕਰਕੇ ਇਹਨਾਂ ਲੋਕਾਂ ਤੋਂ ਸੁਚੇਤ ਹੋਣਾ ਚਾਹੀਦਾ ਕਿ ਜਿਹੜਾ ਭਾਈ ਅੰਮ੍ਰਿਤਪਾਲ ਸਿੰਘ ਨੂੰ ਪਿਆਰ ਕਰਦਾ, ਉਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।